कहीं तो बोला इस बात झूठ बोलना है दस भी हजार बच्चा लेकर महंगा बोल रहे बच्चा करें, एक लाख पचानवे हजार चाहे कोई हाँ महंगा ले लिया सस्ता ले लोगों के बच्चे पेट के अंदर लख लाख सत्त लाख बिक स हम तो फिर भी दो महीने ने दुद्ध पिलाया फिर लिया बच्चे में ले लिया हम इसके बच्चे पेट में पहले ही सौदा कर लिया लाख सत्त लखनी बच्चा फूला वा कला वा कैसा होता ਬੱਚਾ ਲੈਣੇ ਕਰਨ ਕਿ ਆਇਆ ਇਹ ਵੀ ਬਾਈ ਨੂੰ ਪਤਾ ਇਸ ਮੈਂ ਇਸ ਦਾ ਰਿਕਾਰਡ ਇਸ ਟਾਈਮ 3 ਥਣਾ 20 ਕਿਲੋ 19 19 20 ਕਿਲੋ ਇਸ ਟਾਈਮ ਵੀ ਹੈ ਜਦ ਮਰਜੀ ਇਸ ਨੂੰ ਆਪਾਂ ਚੁਆਇਸ ਕਰ ਸਕ ਕੋਈ ਦਿੱਕਤ ਵਾਲੀ ਬਾਤ ਨਹੀਂ ਹੈ ਇਸ ਦਾ ਰਕਾੜਾ 27 ਕਿਲੋ 200 ਗ੍ਰਾਮ ਸੰਥੇ ਕੈਸਾ ਪੁੱਛ ਤੇ ਇਹ ਮੇਲੇ ਮੇ ਲੈਣੇ ਤੇ ਪਰ ਇਸ ਦਾ ਥਣਾ ਉਹਦਾ ਖਰਾਬ ਜਿਸ ਕਰਕੇ ਆਪਾਂ ਮੇਲੇ ਮੇ ਲੈ ਕੇ ਜਾ ਸਕੇ ਫਿਰ ਬਾਈ ਕੀ ਇਹ ਵੀ ਨਾ ਵੀ ਬਾਈ ਤੋ ਐਸ ਤੋ ਕਾ ਦੇ ਮੈਂ 3 ਲੱਖ ਦੇ ਘਟ ਦਿੰਦਾ 4 ਤੇ ਬਹੁਤ ਔਖਾ ਕਿਲੋ ਜੀ ਇਸ ਕੀ ਅਲੀਸਾਨ ਕੀ ਜੋ ਮਾਂ ਹੈ ਉਹ ਮੈਂ ਲੈ ਗਾ 3 ਮਤਲਬ 3 ਲੱਖ 55 ਹਜ਼ਾਰ ਰਾਮ ਨੂੰ ਪੜੀ ਥੀ साढ़े तीन लाख परचेज करी थी दो लाख लग नेता तो हम आप तैयार अपने बच्चे तैयार करा अपना सीवन तैयार करों क्योंकि हाँ तो अगर नुमैशन लेकर जाए अगर तो मन बन तो का हक मिले तो अपना नुमैशन लेकर जाएंगे कोई चक्कर वाली बात नहीं क्योंकि अपने एरिए में एक कमल सरपंच है बहुत मेहनत कर रहा इस टाइम उसके पास छे ਮੇਲ ਕਾ ਫਾ 6 ਛੋਟੇ ਰੱਖ ਰਿਹਾ ਇਸ ਟਾਈਮ ਕਿਉਂਕਿ ਜੋ ਕਾ ਵੀ ਮੈਂ ਨਾ ਕਿ ਨਮੈਸਮ ਲੈ ਕੇ ਜਾਉਂ ਤੂੰ ਨਮੈਸਮ ਐਸਾ ਹੋਆ ਜਿਸ ਨੂੰ ਪਹਿਲਾ ਨੰਬਰ ਮਿਲਣਾ ਹੋਆ ਉਹਨਾਂ ਨੂੰ 57 ਨੰਬਰ ਮਿਲਿਆ ਜਿਹੜਾ 57 ਨੰਬਰ ਕਾ ਉਹਨੂੰ ਮਿਲਿਆ ਪਹਿਲਾ ਨੰਬਰ ਤੂੰ ਜਿਹੋਨਸਾ ਬੰਦਾ ਮਿਹਨਤ ਕਰ ਰਿਹਾ ਕਿ ਛੋਟਾ ਪਾਲਣਾ ਕੋਈ ਖਰਜ ਜਗਾ ਬਾੜਾ ਨਹੀਂ ਭਾਈ ਸਭ ਕਾ ਖਾਣਾ ਪੜਾ ਛੋਟਾ ਪਾਲਣੇ ਵਾਸਤੇ ਵੀ ਉਹ ਬੰਦਾ 6 ਛੋਟੇ ਪਾਲ ਰਿਹਾ ਉਹ ਕਰੇ ਮੈਂ ਨਮੈਸਮ ਲੈ ਕੇ ਜਾਂਦਾ ਉਸੇ ਕਿਆ ਸੋਚਾ ਉਹ 30 ਕਿਲੋ ਵਾਲੀ 32 ਕਿਲੋ ਵਾਲੀ ਚੰਗੀ ਮੈਂਸ ਕਾ ਬੱਚਾ ਚੰਗਾ ਟੀਕੇ ਲਿਆ ਲਗਿਆ ਬਹੁਆ ਉਹਨੂੰ ਪਾਲਾਇਆ ਉਸਤੇ ਬਾਅਦ ਉਸਨੂੰ ਪਾਕ ਉਸੇ ਸਿਮਨ ਤਿਆਰ ਕਰਾਵਾ ਫਿਰ ਅਗਰ ਸੇਲ ਕਰਾ ਕਿਉਂਕਿ ਉਹਨੂੰ ਪਤਾ ਉਹਨੇ ਆਪ ਦੇਖੀ ਵੀ ਹੋਵਾ ਉਹ ਜਿਹਨ ਦੇਖਦਾ ਵੀ ਨਮੈਸਵਾ ਗਏ ਆ ਜਾਂ ਜਾਂ ਮਿਲ ਲੈ ਮ ਗਏ ਆ ਜਾਂ ਜੇਤੂ ਆ ਗਿਆ ਵੀ ਉਹ ਪਹਿਲੇ ਨੰਬਰ ਵੈ ਗਿਆ ਜ਼ਰੂਰ ਨਹੀਂ ਵੀ ਪਹਿਲੇ ਨੰਬਰ ਵਾਲਾ ਹੀ ਝੋਟੇ ਕੇ ਬੱਚੇ ਅੱਗੇ ਲੱਛੇ ਆਵੰਗੇ ਠੀਕ ਹਮਝੋ ਕਹਾ ਭਾਈ ਕੋਈ ਵੀ ਅਗਰ ਆਪ ਪਾਲ ਰਹੇ ਆ ਬੱਚਾ ਪਾਲਦੇ ਨਾ ਉਸਨੂੰ ਮਿਹਨਤ ਕਰਾਇਆ

इसका नामकरण कराएं क्या करा फिर में लेकर जाएंगे जो भी इसका रिजल्ट आवगा आपके सामने पेश करेंगे ठीक है धन्यवाद जी हाँ जी